ਤਾਂ ਇਹਦੇ ਨਾਲ ਹੀ ਮਿੰਟੂ ਜੀ ਆਪਾਂ ਜਰਾ ਆਈਏ ਜੀ, ਤਾਂ ਇਧਰਲੇ ਪਾਸੇ ਉਹ ਭਾਜਪਾ ਵਾਲੇ ਵੀ ਪੂਰਾ ਜ਼ੋਰ ਸ਼ੋਰ ਲਾਈ ਜਾਂਦੇ ਪੰਜਾਬ ਦੇ ਵਿੱਚ। ਮੈਨੂੰ ਲੱਗਦਾ ਪੰਜਾਬ ਦੇ ਵਿੱਚ ਉਹਨਾਂ ਨੇ ਬਿਲਕੁਲ ਲਾਸਟ ਅਖੀਰਲੇ ਹਫਤੇ ਵਿੱਚ ਆ ਕੇ ਨਾ ਸਾਰੀ ਐਨਰਜੀ ਉਹਨਾਂ ਨੇ ਆ ਕੇ ਝੋਕ ਦਿੱਤੀ ਇੱਥੇ। ਮੈਨੂੰ ਲੱਗਦਾ ਸਾਰੀ ਵੱਡੀ ਲੀਡਰਸ਼ਿਪ ਆ ਕੇ ਇੱਥੇ ਲਿਆ ਕੇ ਖੜੀ ਕਰ ਦਿੱਤੀ ਹੈ।
ਇਕੱਲੀ ਲੀਡਰਸ਼ਿਪ ਨਹੀਂ ਹੈ।
ਜੀ।
ਮੇਰਾ ਦੋਸਤ ਇੱਕ ਦੁਕਾਨਦਾਰ ਹੈ।
ਜੀ।
ਇਨਫੈਕਟ ਜਦੋਂ ਫੋਨ ਆਇਆ ਸੀਗਾ ਤੇ ਤੁਸੀਂ ਉਹ ਮੈਨੂੰ ਫੋਨ ਫੜਾਇਆ ਸੀਗਾ, ਗੱਲਬਾਤ ਹੋ ਰਹੀ ਸੀਗੀ।
ਜੀ।
ਦੁਕਾਨਦਾਰ ਆ ਤੇ ਸਮਾਰਟ ਹੈ, ਨੌਜਵਾਨ ਆ।
ਹਾਂ, ਚਲੋ ਕਈ ਥੋੜੀ ਕੈਚਿੰਗ ਪਾਵਰ ਰੱਖਦੇ ਆ।
ਹਾਂਜੀ।
ਹਾਂ ਜੀ।
ਉਹ ਕਹਿੰਦਾ ਵੀ 5-7 ਬੰਦੇ ਆਏ ਸਾਡੇ ਇੱਥੇ ਉਤਰੇ, ਕਿਸੇ ਪਿੰਡ ਦੇ ਅੱਡੇ ਤੇ ਦੁਕਾਨ ਹੈ। ਕਹਿੰਦਾ ਬੰਦੇ ਉਤਰੇ ਤੇ ਆਖਿਆ ਜੀ ਅਸੀਂ ਮੀਡੀਆ ਵਾਲੇ ਆ, ਗੱਲਬਾਤ ਕਰਨੀ ਸਟਾਰਟ ਕਰ ਦਿੱਤੀ। ਕਹਿੰਦਾ ਵੀ ਮੈਂ ਅੱਗੋਂ ਭਾਜਪਾ ਵਾਲਾ ਬਣ ਗਿਆ।
ਅੱਛਾ।
ਜਿਹੜਾ ਵੀ ਜਵਾਬ ਪੁੱਛਣ ਵੀ ਹਾਂ ਜੀ ਪ੍ਰਧਾਨ ਮੰਤਰੀ ਕੌਣ, ਕੌਣ ਚਾਹੀਏ? ਮੋਦੀ। ਦੇਸ਼ ਨੂੰ ਅੱਗੇ ਕੌਣ ਲਿਜਾ ਸਕਦਾ? ਭਾਜਪਾ। ਉਹ ਵੀ ਚਾਹ ਪਾਣੀ ਪੀਓ, ਹਾਂ ਜੀ ਹਾਂ ਜੀ ਕਰ ਕਰਾ। ਅਖੀਰ ਦੇ ਵਿੱਚ ਉਹ ਮੰਨ ਗਏ ਕਿ ਅਸੀਂ ਸਰਵੇ ਕਰਨ ਆਏ ਹਾਂ।
ਅੱਛਾ ਜੀ।
ਹਾਂਜੀ, ਉਹਨਾਂ ਦੇ ਰਿਸਰਚ ਵਿੰਗ ਵਾਲੇ ਹੋਣੇ ਆ, ਡਾਟਾ ਇਕੱਠਾ ਕਰਨਾ ਹੈ। ਮਤਲਬ ਕਿ ਹਿਸਾਬ ਲਾ ਲਓ ਕਿ ਹੇਠਲੇ ਪੱਧਰ ਤੇ, ਮੈਂ ਤੁਹਾਨੂੰ ਅੱਗੇ ਅਕਸਰ ਕਹਿਣਾ ਹੁੰਦਾ ਕਿ RSS ਵਾਲਿਆਂ ਦਾ ਰਿਸਰਚ ਦਾ, ਡਾਟਾ ਦਾ, ਭਾਜਪਾ ਵਾਲਿਆਂ ਦਾ ਇਹ ਨੈਟਵਰਕ ਬਹੁਤ ਤਗੜਾ ਹੈ।
ਜੀ।
ਉਹ ਤਾਂ ਹੁਣ ਮੁੰਡਾ ਸਮਾਰਟ ਸੀ ਅੱਗੋਂ, ਉਹਨੇ ਅੰਦਾਜ਼ਾ ਲਾ ਲਿਆ ਕਿ ਬੰਦੇ ਯਾਰ, ਹੁਣ ਸਧਾਰਨ ਬੰਦਾ ਤਾਂ ਇਹ ਕਹਿ ਦਿੰਦਾ ਕਿ ਹਾਂ ਯਾਰ ਚੈਨਲ ਵਾਲੇ ਹੋਣੇ ਆ ਜਾਂ ਮੀਡੀਆ ਵਾਲੇ ਹੋਣੇ ਆ।
ਜੀ, ਆਮ ਬੰਦੇ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂ ਹੁੰਦਾ,
ਕਿਉਂਕਿ ਉਹਨੂੰ ਪਤਾ ਸੀਗਾ ਕਿ ਯਾਰ ਮੈਂ ਜੇ ਭਾਜਪਾ ਵਾਲਾ ਕਹੂੰਗਾ ਤੇ ਜੇ ਭਾਜਪਾ ਵਾਲੇ ਇਸ ਤਰ੍ਹਾਂ ਹੋਏ ਤਾਂ ਕੋਈ ਖੁੱਲ੍ਹ ਕੇ ਦੱਸ ਦੇਣਗੇ। ਤਾਂ ਮਤਲਬ ਕਿ ਉਹਨਾਂ ਨੇ ਦੱਸਿਆ ਕਿ ਇੱਥੇ ਸਾਡੀ ਟੀਮ ਉਤਰੀ ਹੋਈ ਹੈ।
ਜੀ ਜੀ।
ਤਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਨਾਲ ਸਰਵੇ ਚੱਲ ਰਹੇ ਨੇ, ਡਾਟਾ ਇਕੱਠਾ ਕੀਤਾ ਜਾ ਰਿਹਾ ਹੈ ਕਿ ਕਿਸ ਹਲਕੇ ਦੀ ਆਵਾਜ਼ ਕਿਸ ਤਰ੍ਹਾਂ ਦੀ ਹੈ।
ਜੀ ਜੀ।
ਕੱਲਾ ਇਹ ਨਾ ਵੇਖੋ ਕਿ samriti irani ਆ ਗਈ ਆ, ਹਾਲਾਂਕਿ samriti irani ਆਪ ਤੇ ਉੱਥੋਂ ਵਾਲੀ ਸੀਟ ਪਤਾ ਨਹੀਂ ਕੱਢੇਗੀ ਕਿ ਨਹੀਂ ਕੱਢੇਗੀ। ਤੇ ਦੂਜੇ ਪਾਸੇ raj nath singh ਤੋਂ ਲੈ ਕੇ ਬੜੇ ਵੱਡੇ ਵੱਡੇ ਘਾਗ ਉਹਨਾਂ ਦੇ ਜਿਹੜੇ ਹੈਗੇ ਨੇ ਸਿਆਸਤਦਾਨ, ਉਹ ਸਾਰੇ ਇੱਥੇ ਪੰਜਾਬ ਦੀ ਧੂੜ ਫੱਕ ਰਹੇ ਆ, ਜ਼ੋਰ ਲਾ ਰਹੇ ਆ। ਤੇ ਪ੍ਰਧਾਨ ਮੰਤਰੀ ਦੇ ਦਫ਼ਤਰ ਤੋਂ ਵੀ ਮੈਨੂੰ ਲੱਗਦਾ ਕਿ ਹੁਣ ਤਾਂ ਅਨਾਉਂਸ ਹੋ ਗਿਆ ਕਿ 30 ਤਰੀਕ ਨੂੰ ਮੋਦੀ ਸਾਹਿਬ ਫੇਰ ਆ ਰਹੇ।
ਜੀ।
ਔਰ ਰੈਲੀ ਕਿੱਥੇ ਕਰ ਰਹੇ ਨੇ? ਹੁਸ਼ਿਆਰਪੁਰ ਦੇ ਵਿੱਚ, ਜਿੱਥੋਂ ਖਾਤਾ ਖੁੱਲ੍ਹਣ ਦੀ ਉਮੀਦ ਆ, ਕਿਉਂਕਿ ਆਪਾਂ ਦੇਖਿਆ ਹੀ ਆ ਬੀਬੀ ਜਿਹੜੀ ਕਾਂਗਰਸ ਨੇ ਉਤਾਰੀ ਆ ਉਹ ਤੇ ਤਕਰੀਬਨ ਗੈਰ ਸਰਗਰਮ ਸੀ।
ਜੀ।
ਠੰਡਲ ਸਾਹਿਬ, ਉਹ ਤਾਂ ਤੁਹਾਨੂੰ ਪਤਾ ਹੀ ਆ, ਅਕਾਲੀਆਂ ਦਾ ਤਾਂ ਹੁਣ ਮੁਕੱਦਰ ਹੀ ਠੰਡਾ ਹੋਇਆ ਪਿਆ, ਕੀ ਕਰੀਏ।
ਜੀ,
ਤੇ ਦੂਜੇ ਪਾਸੇ ਚੱਬੇਵਾਲ, ਉਹਦਾ ਕੰਮ ਮੈਨੂੰ ਨਹੀਂ ਲੱਗਦਾ ਕਿ ਸੂਤ ਆਉਂਦਾ ਪਿਆ, ਉਹ ਤਾਂ ਤੁਹਾਨੂੰ ਪਤਾ ਹੀ ਆ ਵਿਰੋਧ ਸ਼ੁਰੂ 'ਚ ਹੀ ਬੜਾ ਹੋਇਆ। ਤਾਂ ਗੱਲ ਇਹ ਆ ਕਿ ਇਹਨਾਂ ਨੂੰ ਲੱਗਦਾ ਕਿ ਜੇ ਖਾਤਾ ਪੱਕਾ ਕੋਈ ਵੱਡਾ ਖੁੱਲ੍ਹ ਸਕਦਾ ਤਾਂ ਉੱਥੇ ਫਿਰ ਹੈ, ਤਾਂ ਰੈਲੀ ਵੀ ਰੱਖ ਦਿੱਤੀ ਆ। ਸੋ ਭਾਜਪਾ ਪੂਰਾ ਝੋਕ ਰਹੀ ਹੈ। ਇੱਕ ਮੈਂ ਕਰੈਕਸ਼ਨ ਵੀ ਕਰ ਦੇਵਾਂ, ਕੱਲ੍ਹ ਜਦੋਂ ਮੈਂ ਹਲਕਿਆਂ ਦੀ ਗੱਲ ਕੀਤੀ ਸੀਗੀ ਕਿ ਬਈ ਅਬੋਹਰ, ਬੱਲੂਆਣਾ, ਫਾਜ਼ਿਲਕਾ, ਫਾਜ਼ਿਲਕਾ ਨਹੀਂ, ਫਾਜ਼ਿਲਕਾ ਦੇ ਵਿੱਚ ਕੀ ਹੈ ਕਿ ਰਾਏ ਸਿੱਖ ਵੋਟ ਹੈਗੀ ਉੱਥੇ, ਮਤਲਬ ਕਿ ਤਕਰੀਬਨ ਫਾਈਟ 'ਚ ਆ ਜਾਣਗੇ, ਦੋ ਹਲਕੇ ਇਹਨਾਂ ਦੇ ਕਾਫੀ ਮਜ਼ਬੂਤ ਆ। ਤਾਂ ਇਹ ਇਸ ਤਰ੍ਹਾਂ ਹੈ ਕਿ ਹੁਣ ਸਾਰਾ ਕੁਝ ਝੋਕੀ ਜਾ ਰਿਹਾ।
ਆਉਣ ਵਾਲੇ ਸਮੇਂ ਦੇ ਵਿੱਚ ਮੈਂ ਅੱਗੇ ਵੀ ਕਹਿੰਦਾ ਕਿ ਮੇਰਾ ਮੰਨਣਾ ਇਹ ਹੈ, ਹੋ ਸਕਦਾ ਮਾਨ ਸਾਹਿਬ, ਕਿਉਂਕਿ ਜਦੋਂ ਵੀ ਇਸ ਤਰ੍ਹਾਂ ਦੀ ਆਪਾਂ ਗੱਲ ਕਰਦੇ, ਮੈਂ ਹਮੇਸ਼ਾ ਇਹ ਗੱਲ ਕਹਿੰਦਾ ਕਿ ਹੋ ਸਕਦਾ ਆਪਾਂ ਗਲਤ ਹੋਈਏ।
ਜੀ।
ਇਹ ਚੋਣਾਂ ਦਾ ਕੰਮ ਇਹੀ ਹੁੰਦਾ, ਤਿਲਕਵਾਂ ਹੁੰਦਾ ਹੈ। ਤੁਸੀਂ ਨਜ਼ਰੀਏ ਦੇ ਆਧਾਰ ਤੇ, ਹਾਂਜੀ, ਤਜਰਬੇ ਦੇ ਆਧਾਰ ਤੇ, ਨਜ਼ਰੀਏ ਦੇ ਆਧਾਰ ਤੇ ਚੀਜ਼ਾਂ ਨੂੰ ਪ੍ਰੈਡਿਕਟ ਕਰਦੇ ਹੋ ਜਾਂ ਸਮਝਣ ਦਾ ਯਤਨ ਕਰਦੇ ਹੋ।
ਤਿਲਕਮਾ ਹੁੰਦਾ, ਹਾਲਾਤ ਬਦਲ ਜਾਂਦੇ ਆ ਜੀ ਬਹੁਤ ਜਲਦ।
ਤਾਂ ਮੇਰਾ ਇਹ ਮੰਨਣਾ ਹੈ, ਹੋ ਸਕਦਾ ਮੈਂ ਗਲਤ ਹੋਵਾਂ, ਪਰ ਭਾਜਪਾ ਆਪਦਾ ਜੋ ਵੀ ਵੋਟ ਹੈ ਉਹਦਾ ਹੁਣ ਤੱਕ ਦਾ, ਉਹਦੇ ਨਾਲੋਂ ਜ਼ਿਆਦਾ ਗੇਨ ਕਰੇਗੀ। ਬੇਸ਼ੱਕ ਤੁਸੀਂ ਇਸ ਗੱਲ ਨੂੰ ਨਕਾਰਦੇ ਹੋ ਕਿ ਯਾਰ ਇਹਨਾਂ ਦਾ ਇੰਨਾ ਵਿਰੋਧ ਚੱਲ ਰਿਹਾ ਵਗੈਰਾ ਵਗੈਰਾ, ਇਹ ਬਹੁਤ ਕਹਿ ਲਓ ਕਿ ਇੱਕ ਤਰੀਕਾਕਾਰੀ ਨਾਲ ਅੱਗੇ ਵਧ ਰਹੇ ਆ। ਸੋ ਇਹ ਆ ਕਿ ਝੋਕਿਆ ਸਭ ਕੁਛ ਆ, ਬਾਕੀ ਹੁਣ ਕੀ ਫਲ ਮਿਲਦਾ। ਉਹ ਕਹਿੰਦੇ ਨਾ, ਇੱਕ ਸ਼ੇਅਰ ਹੈ ਬਹੁਤ ਸੋਹਣਾ, ਕਹਿੰਦਾ ਕਿ हवाएं ही करेंगी, हवाएं ही करेंगी रोशनी का फैसला, जिस दिए में जान होगी वो रह जाएगा।
ਵਾਹ, ਕੀ ਬਾਤ
ਮਤਲਬ ਕਿ ਇਹ ਤਾਂ ਹੁਣ ਹਨੇਰੀਆਂ ਨੇ, ਹਵਾਵਾਂ ਨੇ ਫੈਸਲਾ ਕਰਨਾ, ਜਿਹਦੇ 'ਚ ਜਾਨ ਹੋ ਜਾਏਗੀ, ਜਿਹਦੇ 'ਚ ਜਾਨ ਹੈਗੀ ਆ, ਉਹ ਰਹਿ ਜਾਏਗਾ, ਦੂਜਾ ਬਾਈ ਫੜ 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 ਕਰਕੇ ਤਾਂ ਬਸ।
ਜੀ। ਜੀ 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 ਇਧਰਲੇ ਪਾਸੇ ਭਾਜਪਾ ਨੂੰ ਲੈ ਕੇ ਕਮੈਂਟ ਵੀ ਆਉਂਦੇ ਪਏ ਜੀ। ਇੱਕ ਵੀਰ ਨੇ ਉੱਪਰਲੇ ਪਾਸੇ ਕਮੈਂਟ ਕੀਤਾ ਜੀ, ਉਹ ਕਹਿੰਦੇ ਕਿ ਭਾਈ ਭਾਜਪਾ ਜ਼ੋਰ ਪੂਰਾ ਲਾਏਗੀ ਪਰ ਇੱਥੇ ਇਹਨਾਂ ਨੂੰ ਸੀਟ ਕੋਈ ਮਿਲਣੀ ਨਹੀਂ ਹੈਗੀ ਜੀ। ਹਰਪ੍ਰੀਤ ਜੀ ਕਹਿੰਦੇ ਪਏ ਆ।
ਇੱਕ ਉਹੀ ਉਮੀਦ ਆ, ਹੁਸ਼ਿਆਰਪੁਰ ਤੇ ਉਮੀਦ ਆ, ਉਹ ਸੀਟ ਜਿੱਤੀ ਹੋਈ ਆ ਇਹਨਾਂ ਨੇ, ਉਹ ਸੀਟ ਪਹਿਲਾਂ ਜਿੱਤੀ ਹੋਈ ਆ।
ਜੀ
ਸੋਮ ਪ੍ਰਕਾਸ਼ ਜੀ ਮੰਤਰੀ ਰਹੇ ਨੇ ਕੇਂਦਰ ਦੇ ਵਿੱਚ, ਇਹ ਨਾ ਭੁੱਲੋ, ਉਹਨਾਂ ਦੀ ਵੋਟ ਆ।
ਜੀ ਜੀ ਜੀ
ਅੱਛਾ, ਕਾਂਗਰਸ ਨੇ ਗੁਰਦਾਸਪੁਰ 'ਚ ਇਹਨਾਂ ਨੂੰ ਫਸਾ ਲਿਆ ਕੈਂਡੀਡੇਟ ਦੇ ਕੇ ਰੰਧਾਵਾ। ਜੇ ਉੱਥੇ ਵੀ ਕਮਜ਼ੋਰ ਕੈਂਡੀਡੇਟ ਹੁੰਦਾ ਤਾਂ ਉੱਥੇ ਵੀ ਬਹੁਤ ਫਸਵੀਂ ਟੱਕਰ 'ਚ ਸਨ ਦਿਨੇਸ਼ ਬੱਬੂ ਜੀ ਜਿਹੜੇ ਆ, ਕਿਉਂਕਿ ਉੱਥੇ ਰਾਜਪੂਤ ਵੋਟ ਖਾਸੀ ਹੈ ਉਸ ਏਰੀਏ 'ਚ, ਉਹ ਰਾਜਪੂਤ ਭਾਈਚਾਰੇ 'ਚ ਆਉਂਦੇ ਨੇ।
ਜੀ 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 ਜੀ। ਗੱਲ ਨੌਕਰੀ ਦੀ ਚੱਲੀ ਸੀ। ਨਿਰਮਲ ਜੀ ਇਹ ਕਹਿੰਦੇ ਕਿ ਬਿਜਲੀ ਜਿਹੜੇ ਮੁਲਾਜ਼ਮ ਆ ਜੀ ਉਹ ਵੀ ਖਤਮ ਹੋਏ ਪਏ ਆਲਮੋਸਟ, ਕਿਉਂਕਿ ਬਹੁਤ ਘੱਟ ਬੰਦੇ। ਆਪਾਂ ਗੱਲ ਕਰ ਲਈ ਬਈ ਪਹਿਲਾਂ ਹੀ ਵੈਸੇ ਤਾਂ। ਤੇ ਉੱਪਰਲੇ ਪਾਸੇ ਭਾਜਪਾ ਨੂੰ ਲੈ ਕੇ ਕਮੈਂਟ ਸੀਗਾ ਜੀ ਇੱਕ ਵੀਰ ਦਾ ਹੋਰ, ਰਣਜੀਤ ਜੀ, ਉਹ ਕਹਿੰਦੇ ਸੀ ਕਿ ਬਾਈ ਮਿੱਤਲ ਸਾਹਿਬ ਵੀ ਆ ਗਏ ਵਾਪਸ ਜਰਾ। ਹਾਂ ਬਾਈ, ਮਿੱਤਲ ਸਾਹਿਬ ਵੀ ਮੁੜ ਆਏ ਆਗੇ।
ਮਿੱਤਲ ਸਾਹਿਬ ਨਾ, ਇਹਨਾਂ ਨੂੰ ਮੈਂ ਦੇਖਦਾ ਹੁੰਦਾ ਸੀਗਾ, ਅਕਾਲੀ ਭਾਜਪਾ ਸਰਕਾਰ 'ਚ ਮੰਤਰੀ ਹੁੰਦੇ ਸੀਗੇ, ਬੜਾ ਮਤਲਬ ਕਿ ਪੋਲਾ ਪੋਲਾ ਜਿਹਾ ਇਹਨਾਂ ਨੇ ਬੋਲਣਾ।
ਜੀ ਜੀ।
ਤੇ ਇੱਕ ਵਾਰੀ ਮੈਂ ਸ਼ਾਇਦ ਤੁਹਾਨੂੰ ਅੱਗੇ ਵੀ ਗੱਲ ਦੱਸੀ ਹੈ ਕਿ ਇਹ ਪਟਿਆਲੇ ਆਏ ਤੇ ਇਹ ਜਿਹੜੀ ਹੁੰਦੀ ਨਹੀਂ ਪ੍ਰੋਟੋਕੋਲ ਦੇ ਮੁਤਾਬਕ ਆ ਜਿਹੜੇ ਹੁੰਦੇ SSP ਜਾਂ ਜੋ DC, ਉਹ ਹੀ ਨਾ ਆਏ ਨਾ, ਤੇ ਬੜਾ ਇਹਨਾਂ ਨੇ ਨਾ ਬੜਾ ਗਿਲਾ ਜ਼ਾਹਰ ਕੀਤਾ ਕਿ ਯਾਰ ਸਾਨੂੰ ਤੇ ਪੁੱਛਦੇ ਦੱਸਦੇ ਨਹੀਂ ਹੈ। ਚਲੋ ਬਾਦਲ ਸਾਹਿਬ ਉਦੋਂ ਹੁੰਦੇ ਸੀਗੇ, ਉਹ ਕੰਮ ਜਿਹੜਾ ਬਸ ਇਦਾਂ ਹੀ ਚੱਲੀ ਗਿਆ। ਇਹਨਾਂ ਨੇ ਆਪਦੇ ਪੁੱਤਰ ਵਾਸਤੇ ਟਿਕਟ ਮੰਗੀ ਸੀਗੀ 22 ਦੇ ਵਿੱਚ। ਪੁਰਾਣੇ ਬੰਦੇ ਸਨ, ਤਜਰਬੇਕਾਰ ਬੰਦੇ ਸੀ, ਪਤਾ ਨਹੀਂ ਪਾਰਟੀ ਨੇ ਕੀ ਵੇਖਿਆ ਕੀ ਸੋਚਿਆ, ਇਹਨਾਂ ਨੂੰ ਨਾ ਕਰ ਦਿੱਤੀ। ਇਹਨਾਂ ਨੇ ਫਿਰ ਆਪਣੇ ਪੁਰਾਣੇ ਯਾਰ ਸੀ ਜਿਹੜੇ ਮਿੱਤਲ ਸਾਹਿਬ ਦੇ ਪੁਰਾਣੇ ਮਿੱਤਰ ਸੀਗੇ ਅਕਾਲੀ, ਉਹ ਜੁਆਇਨ ਕਰ ਲਏ।
ਉਹ ਜੁਆਇਨ ਕਰ ਲਏ। ਹੁਣ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਉੱਥੇ ਡਾਕਟਰ ਸੁਭਾਸ਼ ਜਿਹੜੇ ਆ ਨਾ, ਉਹ ਕਾਫੀ ਮੇਲਾ ਬਣਾ ਰਹੇ ਆ ਭਾਜਪਾ ਬੰਨੀ, ਉਹ ਵੀ ਚੰਗਾ ਕੰਮ ਖਿੱਚ ਰਹੇ ਆ, ਕਿਉਂਕਿ ਹਿੰਦੂ ਵੋਟ ਖਾਸੀ ਆ ਉੱਥੇ। ਤੇ ਹੁਣ ਇਹਨਾਂ ਨੂੰ ਇਹਨਾਂ ਬੰਦਿਆਂ ਦੀ ਯਾਦ ਆਈ ਕਿ ਪੁਰਾਣੇ ਬੰਦੇ ਆ, ਪੁਰਾਣੇ ਬੰਦਿਆਂ ਦਾ ਕਿਤੇ ਨਾ ਕਿਤੇ ਕੋਈ ਮਾੜਾ ਮੋਟਾ ਆਧਾਰ ਤੇ ਹੁੰਦਾ ਹੀ ਆ। ਸੋ ਇਹਨਾਂ ਨੂੰ ਫਿਰ ਆਵਾਜ਼ ਮਾਰੀ ਆ ਤੇ ਉਹਨਾਂ ਨੇ ਅੱਗੋਂ ਨਹੀਂ ਕਿਹਾ ਹੋਏਗਾ ਕਿ ਸੀਟੀ ਮਾਰ ਕੇ ਬੁਲਾਉਣੋਂ ਹਟ ਜਾ, ਉਹਨਾਂ ਨੇ ਤਾਂ ਕਿਹਾ ਹੋਏਗਾ ਕਿ ਕੋਈ ਗੱਲ ਨਹੀਂ, ਚਲੋ ਆ ਜਾਂਦੇ ਆ, ਫਿਰ 27 ਤੋਂ ਵਿੱਚ ਵੇਖਾਂ ਕਿ ਕੀ ਮੇਲਾ ਬਣਦਾ।
ਜੀ।
ਇਹ ਭਾਜਪਾ ਇਲੈਕਸ਼ਨ 27 ਵਾਲਾ ਹੀ ਲੜ ਰਹੀ ਹੈ, ਇੱਕ ਤਰ੍ਹਾਂ ਨਾਲ ਕਹਿ ਲਓ ਕਿ ਉਹਦੇ ਵਾਸਤੇ ਹੀ ਇਹ ਆਪਦਾ ਬੰਨ ਨੂੰ ਬੰਨ ਰਹੀ ਆ। ਇੱਥੇ ਤੇ 24 ਦੇ ਵਿੱਚ ਤੇ ਆਪਾਂ ਨੂੰ ਪਤਾ ਹੀ ਹੈ, ਇਹਨਾਂ ਨੂੰ ਵੀ ਪਤਾ ਹੈ। ਬਸ ਇਹ ਹੈ ਕਿ ਝੋਲੇ ਚੋਂ ਕਿੰਨਾ ਕੁ ਸਮਾਨ ਨਿਕਲੇਗਾ ਜਦੋਂ ਮਤਲਬ ਕਿ ਸਾਰਾ ਕੁਝ ਇਕੱਠਾ ਕਰਕੇ ਕਿ ਇਹਦੇ ਚ ਕੀ ਆ, ਆਹ ਵੀ ਆ, ਆਹ ਵੀ ਆ, ਆਹ ਵੀ ਆ, ਤਾਂ ਕਿੰਨਾ ਕੁ ਬਣੇਗਾ।
ਹਾਂ ਠੀਕ ਆ, ਉਹ ਕਹਿੰਦੇ ਘੱਟੋ ਘੱਟ 27 ਵਾਸਤੇ ਅਸੀਂ ਬੰਦੇ ਬੰਨ ਲਈਏ, ਪੱਕੇ ਕਰ ਲਈਏ, ਘੱਟ ਕੁੱਟ ਮਾੜਾ ਮੋਟਾ ਕਰਨਾ ਪਊ ਹਰੇਕ ਹਲਕੇ ਦੇ ਵਿੱਚ, ਹੁਣ ਤਾਂ ਸਰ ਜਾਂਦਾ ਨਹੀਂ।
ਜੀ ਜੀ ਬਿਲਕੁਲ, ਕਿਉਂਕਿ ਹਾਲਾਤ ਸਦਾ ਇਸ ਤਰ੍ਹਾਂ ਦੇ ਨਹੀਂ ਰਹਿੰਦੇ ਹੁੰਦੇ।
ਜੀ ਜੀ।
ਜੇ ਮੰਨ ਲਓ ਗਵਰਨਮੈਂਟ ਇਹਨਾਂ ਦੀ ਆ ਗਈ ਇੰਡੀਆ ਗੱਠਜੋੜ ਦੀ, ਤਾਂ ਕਿਸਾਨਾਂ ਦਾ ਜਿਹੜਾ ਕਹਿ ਲਓ ਕਿ ਮੰਗ ਪੱਤਰ ਕਿਹਨੂੰ ਜਾਣਾ, ਉਹਨਾਂ ਨੂੰ ਜਾਣਾ। ਹੌਲੀ ਹੌਲੀ ਇਹਨਾਂ ਚੀਜ਼ਾਂ ਦਾ ਫਿਰ ਹੁੰਦਾ ਤੇ ਹੈ। ਅੱਜ ਤੁਸੀਂ ਦੇਖ ਲਓ ਅਕਾਲੀਆਂ ਦਾ ਵਿਰੋਧ ਜਿਹੜਾ ਉਹ ਨਾ ਮਾਤਰ ਰਹਿ ਗਿਆ, ਕਾਂਗਰਸੀਆਂ ਦਾ ਥੋੜਾ ਜਿਹਾ ਹੁੰਦਾ, ਆਮ ਆਦਮੀ ਪਾਰਟੀ ਵਾਲਿਆਂ ਦਾ ਉਦੋਂ ਜ਼ਿਆਦਾ ਹੋਣ ਲੱਗ ਗਿਆ, ਤੇ ਭਾਜਪਾ ਵਾਲਿਆਂ ਦਾ ਤਾਂ ਫਿਰ ਤੁਹਾਨੂੰ ਪਤਾ ਹੀ ਕਹਿਣਾ ਹੀ ਕੀ,
ਹਾਂ, ਜਿਵੇਂ ਮਾਨ ਸਾਹਿਬ ਕਹਿੰਦੇ ਹੁੰਦੇ ਇੱਕ ਨੰਬਰ ਤੇ ਲਿਆਉਣਾ, ਇੱਕ ਨੰਬਰ ਤੇ ਆ ਗਿਆ ਫਿਰ ਉਹ 'ਚ।
ਉਹ ਇੱਕ ਨੰਬਰ ਤੇ ਆ ਗਿਆ।
ਜੀ ਜੀ। ਗੁਰਲਾਲ ਸਿੰਘ ਕੰਗ ਜੀ, ਤਾਂ ਇਹਨਾਂ ਨੇ ਕਹਿੰਦੇ ਕਿ ਬਾਈ ਮੈਂਬਰਸ਼ਿਪ ਲੈ ਲਈਏ, ਧੰਨਵਾਦ ਤੁਹਾਡਾ ਜੀ। ਨਾਲ ਹੀ ਕਹਿੰਦੇ ਸਾਡੇ ਪਿੰਡ ਜਿੱਥੇ 0 ਵੋਟ ਸੀ ਪਹਿਲਾਂ ਜੀ, ਹੁਣ ਭਾਜਪਾ ਨੂੰ 150 ਪੈ ਸਕਦੀ ਹੈ ਜੀ। ਕਹਿੰਦੇ ਕਿ ਬਾਈ ਹਾਂ ਇਦਾਂ ਹੀ ਹੋਣਾ ਬਾਈ ਪਿੰਡਾਂ ਪਿੰਡਾਂ ਦੇ ਆਹ ਚ ਹਾਲ।
ਕਿਹੜੇ ਪਿੰਡ?
ਇਹ ਮੈਨੂੰ ਲੱਗਦਾ ਸ਼ਾਇਦ ਇੱਧਰ ਲੰਬੀ ਹਲਕੇ ਦੀ ਹੈ ਕੋਈ ਪਿੰਡ ਇਹਨਾਂ ਦਾ, ਤਾਂ ਹਾਂ ਮਲੋਟ ਦੇ ਲਾਗੇ ਛਾਗੇ ਤੋਂ।
ਅੱਛਾ, ਕੰਗ ਤਾਂ ਜ਼ਿਆਦਾ ਬਈ ਇੱਥੇ ਦੇ ਹੈ, ਕੰਗ ਤਾਂ ਵਿਰਕ ਵਾਲੇ ਦੇ ਆ, ਪਿੰਡ ਮਲੋਟ ਦੇ ਆ, ਕੰਗ ਤੇ ਕਰਮਗੜ੍ਹ ਦੇ ਇਹੀ ਹੈ ਇਹ ਏਰੀਆ।
ਹਾਂ ਇਹ ਜੀ, ਤਾਂ ਇੱਧਰਲੇ ਤੇ ਆ ਕਿਤੋਂ ਰਹਿਣ ਵਾਲੇ, ਕਹਿੰਦੇ 0 ਸੀ ਤਾਂ ਹੁਣ 150 ਪੈ ਸਕਦੀ ਹੈ, ਦੇਖ ਲਓ ਤੁਸੀਂ।
ਇਹ ਚੀਜ਼ ਹੈਗੀ ਆ। ਜੇ ਤੁਸੀਂ ਇਸ ਚੀਜ਼ ਦਾ ਅੰਦਾਜ਼ਾ ਨਹੀਂ ਲਾ ਰਹੇ ਤਾਂ ਕਿਤੇ ਨਾ ਕਿਤੇ ਨਾ ਇਲੈਕਸ਼ਨ ਦਾ ਜਿਹੜਾ ਅੰਡਰ ਕਰੰਟ ਹੈ ਫਿਰ ਤੁਸੀਂ ਉਸ ਨੂੰ ਸਮਝ ਨਹੀਂ ਰਹੇ। ਤਾਂ ਅੰਡਰ ਕਰੰਟ ਜਿਹੜਾ ਹੁੰਦਾ ਕਈ ਵਾਰ ਇਸੇ ਤਰ੍ਹਾਂ ਦਾ ਹੀ ਹੁੰਦਾ, ਜੋ ਆਪਾਂ ਨੂੰ ਨਜ਼ਰ ਆਉਂਦਾ ਉਹ ਕਈ ਵਾਰ ਬਿਲਕੁਲ ਉਲਟ ਹੁੰਦਾ।
ਜੀ ਜੀ
ਇਹ ਇਸੇ ਤਰ੍ਹਾਂ ਹੀ ਇਹਨਾਂ ਨੇ ਤਾਂ ਨਾ, ਮੈਨੂੰ ਯਾਦ ਆ ਅੱਜ ਵੀ, ਤੁਸੀਂ ਹਿਸਾਬ ਲਾ ਲਓ ਇਹ ਗੱਲ ਹੋਏਗੀ ਮਾਨ ਸਾਹਿਬ ਜਦੋਂ 2000 ਕੋਈ 7-7 ਵਿੱਚ ਸਰਕਾਰ ਬਣੀ ਹੈ, ਜਦੋਂ ਅਕਾਲੀ ਸਰਕਾਰ, ਭਾਜਪਾ ਸਰਕਾਰ, ਇਹਨਾਂ ਨੇ ਬਲਾਕ ਸੰਮਤੀਆਂ ਤੱਕ ਬੰਦੇ ਖਿਲਾਰਤੇ ਸੀ।
ਜੀ
ਮੈਂ ਖੁਦ ਇੱਕ ਬੰਦੇ, ਕਿਉਂਕਿ ਮੇਰਾ ਦੋਸਤ ਸੀਗਾ, ਉਹਦਾ ਅਗਾਂਹ ਦੋਸਤ ਸੀਗਾ, ਮੈਂ ਵਿਹਲਾ ਹੁੰਦਾ ਸੀਗਾ, ਤੇ ਖੁਦ ਅਸੀਂ ਕੰਪੇਨਿੰਗ 'ਚ ਜਾਂਦੇ ਰਹੇ। bharatiya janata party ਨੇ ਲੰਬੀ ਹਲਕੇ 'ਚ ਆ ਜਿਹੜਾ ਇਲੈਕਸ਼ਨ ਵੱਡੇ ਇਲੈਕਸ਼ਨ ਤੋਂ ਬਾਅਦ ਆਉਂਦਾ, ਸ਼ਾਇਦ ਬਲਾਕ ਸੰਮਤੀ ਹੁੰਦਾ, ਇਸ ਤਰ੍ਹਾਂ ਦਾ ਸੀਗਾ ਕੋਈ, ਪਤਾ ਨਹੀਂ ਜ਼ਿਲ੍ਹਾ ਪ੍ਰੀਸ਼ਦ ਦਾ ਸੀਗਾ ਕਿ ਬਲਾਕ ਸੰਮਤੀ ਦਾ, ਕਿ ਉਹਦੇ ਵਿੱਚ ਵੀ ਬੰਦੇ ਖਿਲਾਰ ਦਿੱਤੇ ਸੀਗੇ।
ਤੇ ਸ਼ਾਇਦ ਉਦੋਂ ਤਜਿੰਦਰ ਸਿੰਘ ਮਿੱਡੂ ਖੇੜਾ ਵਾਲਾ ਵਿਰੋਧ ਵੀ ਨਿਕਲਿਆ ਸੀਗਾ। ਉਦੋਂ ਬਾਅਦ ਅਕਾਲੀਆਂ ਨੇ ਵਿਰੋਧ ਵੀ ਕੀਤਾ ਕਿ ਇਹ ਤਾਂ ਸਾਡੀਆਂ ਜੜ੍ਹਾਂ 'ਚ ਬਹਿ ਰਹੇ, ਕਿਉਂਕਿ ਇਹਨਾਂ ਨੇ ਇਕਾਈਆਂ ਬਣਾਉਣੀਆਂ ਸ਼ੁਰੂ ਕਰਤੀਆਂ ਸੀ।
ਹਾਂਜੀ, ਉਹ ਭਾਜਪਾ ਦੇ ਲੀਡਰ ਨਾਲ ਮੈਂ ਗੱਲ ਕੀਤੀ ਸੀਗੀ, ਉਹ ਭਾਈ ਕਿਰੇ ਇਧਰਲੇ ਪਿੰਡਾਂ ਚੋਂ ਸੀ, ਉਹਨਾਂ ਨੇ ਹਾਂ ਉਹ ਉਹ ਮੈਨੂੰ ਕਹਿ ਰਹੇ ਸੀ, ਕਹਿੰਦੇ ਕਿ ਉਸ ਵੇਲੇ ਅਸੀਂ ਖਬਰਾਂ ਲਵਾਈਆਂ ਨੇ ਵੱਡੇ ਵੱਡੇ ਅਖਬਾਰਾਂ ਦੇ ਵਿੱਚ ਤੇ ਸਾਡਾ ਵਿਰੋਧ ਕਹਿੰਦੇ ਕਿ ਬਾਈ ਕੀਤਾ ਇਹਨਾਂ ਨੇ, ਕਹਿੰਦੇ ਕਿ ਬਾਈ ਅਕਾਲੀਆਂ ਨੇ ਸਾਡਾ, ਨਾਲੇ ਸਾਡੇ ਨਾਲ ਸੀਗੇ ਜਿਹੜੇ ਕਹਿੰਦੇ ਗੱਠਜੋੜ ਸੀਗੇ।
ਹਾਂਜੀ, ਇਕਾਈਆਂ ਵੀ ਬਣਨੀਆਂ ਸ਼ੁਰੂ ਹੋ ਗਈਆਂ ਸੀ। ਹਾਂਜੀ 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 ਬਿਲਕੁਲ ਬਿਲਕੁਲ, ਉਸ ਵੇਲੇ ਹਾਂਜੀ ਇਕਾਈਆਂ ਬਣ ਗਈਆਂ ਸੀਗੀਆਂ ਉਸ ਵੇਲੇ ਵੀ ਪਿੰਡਾਂ 'ਚ, ਇਸ ਤਰ੍ਹਾਂ ਹੋਇਆ ਸੀਗਾ।
ਜੀ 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 ਉਹ ਕਹਿੰਦੇ ਅਸੀਂ ਮੈਂਬਰਸ਼ਿਪ ਆ ਜਿਹੜੀ ਇੱਥੇ ਲਿਆ ਕੇ ਖੋਲੀ ਸੀਗੀ ਜੀ ਭਾਜਪਾ ਦੀ।